ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਚੰਗੇ ਹੋਵੋਗੇ। ਸਾਰਿਆਂ ਦਾ ਹੀ ਸਵਾਗਤ ਹੈ ਸਾਡੇ YouTube channel Sandhu Music Academy ਵਿੱਚ, ਜਿੱਥੇ ਤੁਹਾਨੂੰ ਮਿਲਦਾ ਹੈ ਬੜੇ ਆਸਾਨ ਤਰੀਕੇ ਨਾਲ ਹਾਰਮੋਨੀਅਮ ਵਜਾਉਣਾ, ਹਾਰਮੋਨੀਅਮ ਸਿੱਖਣਾ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਦੀ ਰੀਤ ਜਿਹੜੀ ਸੀ, ਉਹਦੀ ਅਸੀਂ ਤੁਹਾਨੂੰ ਸਥਾਈ ਵਜਾ ਕੇ ਦੱਸੀ ਸੀ। ਅੱਜ ਅਸੀਂ ਉਹਦਾ ਅੰਤਰਾ ਤੁਹਾਨੂੰ ਵਜਾ ਕੇ ਦੱਸਾਂਗੇ। ਉਮੀਦ ਕਰਦਾ ਜਿੱਦਾਂ ਤੁਸੀਂ ਸਥਾਈ ਵਜਾਉਣੀ ਸਿੱਖੀ ਹੈ, ਉੱਦਾਂ ਹੀ ਅੰਤਰਾ ਵਜਾਉਣਾ ਵੀ ਸਿੱਖੋਗੇ। ਜਿੱਥੇ ਵੀ ਤੁਹਾਨੂੰ ਨਹੀਂ ਸਮਝ ਲੱਗੂਗੀ, ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਡੇ ਡਾਊਟ ਨੂੰ ਕਲੀਅਰ ਕਰਾਂਗੇ। ਔਰ ਵੀਡੀਓ ਨੂੰ ਪੂਰਾ ਦੇਖਿਓ, ਵੀਡੀਓ ਨੂੰ ਸਕਿਪ ਨਾ ਕਰਿਓ। ਜੇ ਸਕਿਪ ਕਰੋਗੇ ਤੁਹਾਨੂੰ ਕੁਝ ਵੀ ਪਤਾ ਨਹੀਂ ਚੱਲੇਗਾ। ਇਸ ਕਰਕੇ ਵੀਡੀਓ ਨੂੰ ਪੂਰਾ ਦੇਖਿਓ ਤਾਂ ਜੋ ਤੁਹਾਨੂੰ ਐਂਡ ਤੱਕ ਸਮਝ ਲੱਗ ਸਕੇ। ਜਿਹੜੇ ਵੀ ਸਾਡੇ ਚੈਨਲ ਦੇ ਵਿੱਚ ਨਵੇਂ ਆਏ ਨੇ, ਉਹਨਾਂ ਅੱਗੇ ਰਿਕੁਐਸਟ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਸਾਡੀ ਆਉਣ ਵਾਲੀ ਜਿਹੜੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਔਰ ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜਿਹੜੇ ਬਿਗਨਰ ਹੈ, ਜਿਹੜੇ ਨਵਾਂ ਹਾਰਮੋਨੀਅਮ ਵਜਾਉਣਾ ਸਿੱਖ ਰਹੇ ਨੇ ਬੱਚੇ, ਉਹ ਸਾਡੀ ਜਿਹੜੀ ਵੀਡੀਓ ਦੇਖ ਸਕਣ ਤਾਂ ਜੋ ਕੁਝ ਨਵਾਂ ਸਿੱਖ ਸਕਣ। ਤਾਂ ਆਓ ਅੱਜ ਸਿੱਖਦੇ ਹਾਂ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਦਾ ਅੰਤਰਾ ਕਿਸ ਤਰ੍ਹਾਂ ਵਜਾਉਣਾ ਹੈ, ਕਿਹੜੀ ਕਿਹੜੀ ਸੁਰ ਕਿਸ ਤਰ੍ਹਾਂ ਲੱਗਣੀ ਹੈ, ਅਤੇ ਇਹਨੂੰ ਬੜੇ ਧਿਆਨ ਦੇ ਨਾਲ ਦੇਖਿਓ, ਬੜੇ ਧਿਆਨ ਦੇ ਨਾਲ ਸਿੱਖਿਓ। ਆਓ ਜਾਣਦੇ ਹਾਂ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਦਾ ਅੰਤਰਾ ਕਿਸ ਤਰ੍ਹਾਂ ਵਜਾਉਣਾ ਹੈ, ਬੜੇ ਧਿਆਨ ਦੇ ਨਾਲ ਸੁਣਿਓ। ਪਹਿਲੀ ਕਾਲੀ ਤੋਂ ਹੀ ਸ਼ਬਦ ਹੈ ਔਰ ਇਹਦਾ ਅੰਤਰਾ ਜਿਹੜਾ ਹੈ ਉਹ ਇੱਥੋਂ ਸ਼ੁਰੂ ਹੋਵੇਗਾ। ਸਭ ਤੋਂ ਪਹਿਲਾਂ ਮੈਂ ਉੱਦਾਂ ਵਜਾ ਕੇ ਦੱਸੂੰਗਾ, ਉਸ ਤੋਂ ਬਾਅਦ ਤੁਹਾਨੂੰ ਮੈਂ ਬੀਟ ਦੇ ਨਾਲ ਵਜਾ ਕੇ ਦੱਸੂੰਗਾ, ਤਬਲੇ ਦੇ ਨਾਲ ਵਜਾ ਕੇ ਦੱਸੂੰਗਾ, ਤਾਂ ਜੋ ਤੁਹਾਨੂੰ ਕਲੀਅਰ ਸਮਝ ਆ ਸਕੇ। ਹੁਣ ਇਹਦੇ ਬੋਲ ਹੈ, ਮੇਘੇ ਨੂੰ ਫੁਰਮਾਨ ਹੋਆ ਹਾਂ। ਇਸ ਤਰ੍ਹਾਂ ਇਹਦੇ ਬੋਲ ਹੈ, ਬੜੇ ਧਿਆਨ ਦੇ ਨਾਲ ਦੇਖੋ। ਹੁਣ ਹੌਲੀ ਹੌਲੀ ਵਜਾ ਕੇ ਦੱਸੂੰਗਾ ਤਾਂ ਤੁਹਾਨੂੰ ਸਮਝ ਲੱਗ ਸਕੇ। ਦੇਖੋ ਕਿਹੜੀ ਕਿਹੜੀ ਸੁਰ ਲੱਗ ਰਹੀ ਹੈ, ਕਿਹੜੀ ਕਿਹੜੀ ਫਿੰਗਰ ਲੱਗ ਰਹੀ ਹੈ, ਬੜੇ ਧਿਆਨ ਦੇ ਨਾਲ ਦੇਖੋ। ਇੱਥੋਂ ਤੱਕ ਦੇਖੋ। ਇਹ ਅਸੀਂ ਤੁਹਾਨੂੰ ਬੀਟ ਦੇ ਨਾਲ ਦੱਸਾਂਗੇ ਕਿ ਇਹਨੂੰ ਕਿਸ ਤਰ੍ਹਾਂ ਵਜਾਉਣਾ ਹੈ। ਬੀਟ ਦੇ ਨਾਲ ਬੜੇ ਧਿਆਨ ਦੇ ਨਾਲ ਦੇਖਿਓ। ਮੇਘੇ ਨੂੰ ਫੁਰਮਾਨ ਹੋਆ ਇਸ ਤਰ੍ਹਾਂ ਜਿਹੜਾ ਬੀਟ ਦੇ ਵਿੱਚ ਵਜਾਉਣਾ ਹੈ। ਔਰ ਅਗਲੇ ਬੋਲ ਕੀ ਹੈ? ਉਹ ਹੈਗੇ ਹੈ ਕੀ ਹੈ? ਵਰਸੋ ਕਿਰਪਾ ਧਾਰ। ਧਿਆਨ ਦੇ ਨਾਲ, ਬੜੇ ਹੌਲੀ ਹੌਲੀ ਤੁਹਾਨੂੰ ਦੱਸਾਂਗੇ, ਬੜੇ ਧਿਆਨ ਦੇ ਨਾਲ ਦੇਖਿਓ। ਕਿਸ ਤਰ੍ਹਾਂ ਹੈ? ਵਰਸੋ ਵਰਸੋ ਕਿਰਪਾ ਧਾਰ, ਵਰਸੋ ਕਿਰਪਾ ਧਾਰ। ਹੁਣ ਇਹਨੂੰ ਬੀਟ ਦੇ ਨਾਲ ਦੱਸਾਂਗੇ। ਵਰਸੋ ਕਿਰਪਾ ਧਾਰ, ਇਹ ਇੱਥੋਂ ਤੱਕ ਕਰਿਆ। ਵਰਸੋ ਕਿਰਪਾ, ਪਹਿਲੇ ਕਰਨਾ ਧਾਰ। ਪਹਿਲੀ ਲਾਈਨ ਕੀ ਹੈ? ਵਰਸੋ ਕਿਰਪਾ ਧਾਰ, ਪਹਿਲੀ ਇੱਥੇ ਖਤਮ ਹੋ ਜਾਏਗੀ। ਦੂਸਰੀ ਦੀ ਜਿਹੜੀ ਘੁਮਾ ਕੇ ਮੁਕਾਈ ਕਰਨੀ ਉਹ ਹੈ ਵਰਸੋ ਕਿਰਪਾ ਧਾਰ। ਫਿਰ ਉਹਦੇ ਨਾਲ ਆ ਜਿਹੜਾ ਹੈ, ਆ ਵਾਲੀ ਨੀ ਜਿਹੜੀ ਕੋਮਲ ਨੀ ਉਹ ਲੱਗੇਗੀ। ਕਿਸ ਤਰ੍ਹਾਂ ਹੈ? ਵਰਸੋ ਕਿਰਪਾ ਧਾਰ। ਇਸ ਤਰ੍ਹਾਂ। ਹੁਣ ਅਸੀਂ ਬੀਟ ਦੇ ਨਾਲ ਗਾਵਾਂਗੇ। ਵਰਸੋ ਕਿਰਪਾ ਧਾਰ, ਵਰਸੋ ਕਿਰਪਾ ਧਾਰ, ਵਰਸੋ ਕਿਰਪਾ ਧਾਰ, ਵਰਸੋ ਕਿਰਪਾ ਧਾਰ। ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਆ ਜਿਹੜਾ ਮਿਊਜ਼ਿਕ ਹੈਗਾ ਇਹਦਾ, ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਅੰਮ੍ਰਿਤ ਵੇਲੇ ਬੋਲਿਆ, ਅੰਮ੍ਰਿਤ ਵੇਲੇ ਬੋਲਿਆ।
ਸੋ ਇਹ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਦਾ ਅੰਤਰਾ ਅਸੀਂ ਤੁਹਾਨੂੰ ਵਜਾ ਕੇ ਦੱਸਿਆ ਹੈ। ਬੜੇ ਧਿਆਨ ਦੇ ਨਾਲ ਵੀਡੀਓ ਨੂੰ ਦੇਖੋ, ਸਿੱਖੋ। ਅਗਰ ਕੁਝ ਵੀ ਸਮਝ ਨਹੀਂ ਲੱਗਦਾ ਤੇ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰੋ, ਅਸੀਂ ਤੁਹਾਡੇ ਡਾਊਟ ਨੂੰ ਕਲੀਅਰ ਕਰਾਂਗੇ। ਅਗਰ ਕੋਈ ਹੋਰ ਰੀਤ ਸਿੱਖਣੀ ਚਾਹੁੰਦੇ ਹੋਵੋ, ਕੋਈ ਸ਼ਬਦ ਸਿੱਖਣਾ ਚਾਹੁੰਦੇ ਹੋਵੋ, ਕੋਈ ਸ਼ਬਦ ਦੀ ਨੋਟੇਸ਼ਨ ਚਾਹੁੰਦੇ ਹੋਵੋ, ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰੋ, ਅਸੀਂ ਉਸ ਸ਼ਬਦ ਦੀ ਨੋਟੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਵੀਡੀਓ ਦੇ ਰਾਹੀਂ ਦੇਵਾਂਗੇ। ਤਦ ਤੱਕ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓਜ਼ ਨੂੰ ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਜਿਹੜੇ ਬਿਗਨਰ ਸਿੱਖ ਰਹੇ ਹਾਰਮੋਨੀਅਮ, ਨਵਾਂ ਸਿੱਖ ਰਹੇ ਹਾਰਮੋਨੀਅਮ, ਜਿਨ੍ਹਾਂ ਨੂੰ ਕੋਈ ਵੀ ਨੌਲੇਜ ਨਹੀਂ ਹੈ, ਤਾਂ ਜੋ ਉਹ ਨੌਲੇਜ ਲੈ ਸਕਣ। ਇਸ ਕਰਕੇ ਉਹਨਾਂ ਨੂੰ ਸ਼ੇਅਰ ਜ਼ਰੂਰ ਕਰੋ, ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਤਦ ਤੱਕ ਲਈ ਵੀਡੀਓ ਨੂੰ ਦੇਖੋ, ਵੀਡੀਓ ਨੂੰ ਸਿੱਖੋ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।